ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜਿਮਨੀ ਚੋਣ ਦੀ ਗਿਣਤੀ ਦੌਰਾਨ ਲਗਾਤਾਰ ਰੁਝਾਨ ਆ ਰਹੇ ਨੇ। ਦੱਸ ਦਈਏ, ਪਹਿਲੇ ਤਿੰਨ ਰੁਝਾਨਾਂ 'ਚ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਪਹਿਲੇ ਨੰਬਰ ਤੇ ਰਹੇ ਨੇ, ਪਰ ਚੌਥੇ ਰੁਝਾਨ 'ਚ ਬਾਜ਼ੀ ਪਲਟ ਗਈ ਹੈ। ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਪਹਿਲੇ ਸਥਾਨ ਤੇ ਆ ਗਏ ਨੇ। ਹੁਣ ਤੱਕ ਸੋਲਾਂ ਰੁਝਾਨ 'ਚੋਂ ਗਿਆਰਾਂ ਰੁਝਾਨ ਜਨਤਕ ਹੋ ਚੁੱਕੇ ਨੇ। ਆਪ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਲਗਾਤਾਰ ਲੀਡ ਬਣਾਈ ਹੋਈ ਹੈ। ਹਾਲਾਂਕਿ ਅੰਕੜੇ ਅਜੇ ਬਾਕੀ ਨੇ, ਅਗਲੇ ਪੰਜ ਰਾਊਂਡਾਂ ਵਿੱਚ ਤਸਵੀਰ ਹੋਰ ਸਪਸ਼ਟ ਹੋਵੇਗੀ, ਹਲਕੇ ਦੀ ਕਮਾਨ ਕਿਸ ਪਾਸੇ ਜਾ ਸਕਦੀ ਹੈ। ਦੱਸ ਦਈਏ, ਵੋਟਾਂ ਦੀ ਗਿਣਤੀ ਦੇ ਕੁੱਲ ਸੋਲਾਂ ਰਾਊਂਡ ਹੋਏ ਨੇ। ਜਿਮਨੀ ਚੋਣ 'ਚ ਕੁੱਲ ਪੰਦਰਾਂ ਉਮੀਦਵਾਰ ਮੈਦਾਨ 'ਚ ਨੇ, ਜਿਨ੍ਹਾਂ 'ਚੋਂ ਚਾਰ ਰਵਾਇਤੀ ਪਾਰਟੀਆਂ ਦੇ ਨੇ, ਦੋ ਰਜਿਸਟਰਡ ਪਾਰਟੀਆਂ ਤੇ ਨੌਂ ਆਜ਼ਾਦ ਉਮੀਦਵਾਰ ਨੇ। ਤਰਨਤਾਰਨ ਸੀਟ ਤੇ ਮੁੱਖ ਮੁਕਾਬਲਾ ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਸੰਧੂ ਤੇ ਕਾਂਗਰਸ ਦੇ ਕਰਨਬੀਰ ਸਿੰਘ ਬੁਰਜ, ਸ਼੍ਰੋਮਣੀ ਅਕਾਲੀ ਦਲ ਦੀ ਸੁਖਵਿੰਦਰ ਕੌਰ, ਭਾਜਪਾ ਤੋਂ ਹਰਜੀਤ ਸਿੰਘ ਸੰਧੂ ਵਿੱਚ ਹੈ। ਇਸ ਤੋਂ ਇਲਾਵਾ ਵਾਰਸ ਪੰਜਾਬ ਦੇ ਆਜ਼ਾਦ ਉਮੀਦਵਾਰ ਮਨਦੀਪ ਸਿੰਘ ਵੀ ਚੋਣਾਂ ਵਿੱਚ ਵੱਡਾ ਉਲਟਫੇਰ ਕਰ ਸਕਦੇ ਨੇ। ਜ਼ਿਕਰਯੋਗ ਹੈ, ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਦੇ ਦੇਹਾਂਤ ਤੋਂ ਬਾਅਦ ਉੱਥੇ ਦੀ ਵਿਧਾਨ ਸਭਾ ਸੀਟ ਖਾਲੀ ਹੋ ਗਈ ਹੈ, ਜਿਸ ਤੋਂ ਬਾਅਦ ਤਰਨਤਾਰਨ ਜ਼ਿਮਨੀ ਚੋਣ ਹੋ ਰਹੀ ਹੈ।